ਬੁੱਢਾ ਦਲ ਫੁੱਟਬਾਲ ਸਪੋਰਟਸ ਕਲੱਬ ਗੁਰਾਇਆ ਵੱਲੋਂ ਸਵਰਗੀ ਸੋਹਨ ਸਿੰਘ ਮੱਲੀ, ਸਵਰਗੀ ਵਾਰਿਸ ਕਪਿਲ ਦੀ ਯਾਦ ਵਿੱਚ ਤੀਜਾ ਫੁੱਟਬਾਲ ਟੂਰਨਾਮੈਂਟ ਸ਼ੁਰੂ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਚੇਅਰਮੈਨ ਸਰਦਾਰ ਸੁਰਜੀਤ ਸਿੰਘ ਅਤੇ ਮੈਂਬਰ ਰਾਹੁਲ ਪੁੰਜ ਨੇ ਦੱਸਿਆ, ਤਿੰਨ ਦਿਨਾਂ ਚੱਲਣ ਵਾਲੇ ਇਸ ਟੂਰਨਾਮੈਂਟ ਵਿੱਚ ਨਰੋਲ ਪਿੰਡ ਪੱਧਰ ਦੀਆਂ ਸੋਲਾਂ ਟੀਮਾਂ ਭਾਗ ਲੈ ਰਹੀਆਂ ਹਨ। ਇਸ ਤੋਂ ਇਲਾਵਾ ਪੰਜਾਹ ਕਿਲੋ ਭਾਰ ਦੀਆਂ ਟੀਮਾਂ ਵੀ ਖੇਡ ਰਹੀਆਂ ਹਨ, ਜਿਨ੍ਹਾਂ ਵਿੱਚ ਨਰੋਲ ਪਿੰਡ ਪੱਧਰ ਦਾ ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਜਾ ਇਨਾਮ ਪੱਚੀ ਹਜ਼ਾਰ ਦਿੱਤਾ ਜਾਵੇਗਾ, ਜਦਕਿ ਭਾਰ ਪੰਜਾਹ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ, ਦੂਸਰਾ ਇਨਾਮ ਇਕਤਾਲੀ ਸੌ ਦਿੱਤਾ ਜਾਵੇਗਾ। ਇਸ ਟੂਰਨਾਮੈਂਟ ਵਿੱਚ ਸਰਦਾਰ ਬੂਟਾ ਸਿੰਘ ਮੱਲੀ ਯੂ ਐਸ ਏ ਅਤੇ ਸੁਰਿੰਦਰਜੀਤ ਕਪਿਲ ਦਾ ਵਿਸ਼ੇਸ਼ ਯੋਗਦਾਨ ਹੈ। ਉਨ੍ਹਾਂ ਦੱਸਿਆ ਕਿ ਸੋਲਾਂ ਫਰਵਰੀ ਨੂੰ ਟੂਰਨਾਮੈਂਟ ਦੇ ਫਾਈਨਲ ਦੇ ਮੁਕਾਬਲੇ ਖੇਡੇ ਜਾਣਗੇ, ਜਿਸ ਦੇ ਲਈ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ।
ਅੱਜ ਬੜਾ ਸੁਭਾਗਾ ਭਰਿਆ ਸਮਾਂ ਆ ਵੀ ਸਾਡੀ ਜਿਹੜੀ ਬੁੱਢਾ ਦਲ ਫੁੱਟਬਾਲ ਕਲੱਬ ਹੈਗੀ ਆ, ਜਿਹੜਾ ਤੀਸਰਾ ਅਸੀਂ ਅੱਜ ਟੂਰਨਾਮੈਂਟ ਜਿਹੜਾ ਫੁੱਟਬਾਲ ਹੈਗਾ ਉਹ ਅੱਜ ਕਰਾ ਰਹੇ ਹੈਗੇ ਆ, ਤੇ ਬੜੀ ਸਾਨੂੰ ਮਾਣ ਮਹਿਸੂਸ ਹੁੰਦਾ ਆ ਵੀ ਅਸੀਂ ਜਿਹੜੇ ਮਿਸ਼ਨ ਤੇ ਅਸੀਂ ਚੱਲੇ ਸੀ ਬਈ ਅੱਜ ਤੋਂ ਅੱਜ ਤੋਂ ਅਸੀਂ ਜੇਕਰ ਤਿੰਨ ਚਾਰ ਸਾਲ ਪਹਿਲਾਂ ਝਾਕ ਮਾਰੀਏ ਤੇ ਇੱਕ ਜਿਹੜਾ ਛੱਪੜ ਦਾ ਜਿਹੜਾ ਰੂਪ ਸੀਗਾ ਉਹ ਗਰਾਊਂਡ ਨੇ ਲਿਆ ਸੀ, ਤੇ ਅੱਜ ਤਕਰੀਬਨ ਇੱਕ ਜਿੱਦਾਂ ਸਾਡੇ ਚੇਅਰਮੈਨ ਸਾਹਿਬ ਸਰੀਤ ਅੰਕਲ ਨੇ ਦੱਸਿਆ ਵੀ ਇੱਕ ਫੈਸਟੀਵਲ ਲੱਗ ਰਿਹਾ ਆ। ਦੇਖੋ ਕਿੱਦਾਂ ਗਰਾਊਂਡ ਪੂਰੀ ਸਜੀ ਸਜੀ ਹੋਈ ਆ।
ਮੈਂ ਬੇਨਤੀ ਕਰਦਾ, ਕੋਈ ਵੀ ਪਲੇਅਰ ਕੋਈ ਗਾਲ ਨਾ ਕੱਢੇ, ਕਿਉਂਕਿ ਲਾਗੇ ਘਰ ਆ
ਔਰ ਅਸੀਂ ਹੋਰ ਵੀ ਇੱਥੇ ਕ੍ਰਿਕਟ ਦੇ ਲਈ ਵੀ ਅਸੀਂ ਨਾਲ ਇਹਦੇ ਕ੍ਰਿਕਟ ਦੀ ਗਰਾਊਂਡ ਵੀ ਹੈਗੀ ਆ, ਤੇ ਇੱਥੇ ਜੋ ਤੁਸੀਂ ਕੋਈ ਪ੍ਰੈਕਟਿਸ ਕਰਨੀ ਹੈ ਕ੍ਰਿਕਟ ਦੀ ਉਹ ਵੀ ਕਰ ਸਕਦੇ ਆ।
ਤੇ ਲਾਈਵ ਚੱਲ ਰਿਹਾ ਹੈ। ਰੈਫਰੀ ਸਾਹਿਬ, ਬੇਨਤੀ ਆ, ਜਿਹੜਾ ਪਲੇਅਰ ਗਾਲ ਕੱਢਦਾ, ਯੈਲੋ ਕਾਰਡ ਦੇ ਕੇ ਰੈੱਡ ਕਾਰਡ ਦੇ ਦਿਓ ਨਾਲ ਹੀ।
ਸਾਡੀ ਸਿਰਫ ਇਹੀ ਮਨਸ਼ਾ ਹੋਊਗੀ ਵੀ ਅਸੀਂ ਵੱਧ ਤੋਂ ਵੱਧ ਖੇਡ ਜਿਹੜੀ ਹੈਗੀ ਆ ਉਹਨੂੰ ਪ੍ਰਮੋਟ ਕਰੀਏ, ਵੀ ਜਿੰਨਾ ਜਿਹੜੇ ਹੈਗੇ ਆ ਨੌਜਵਾਨ ਜਿਹੜੇ ਹੈਗੇ ਆ ਉਹ ਨਸ਼ਿਆਂ ਤੋਂ ਦੂਰ ਰਹਿਣ, ਤੇ ਜਿਹੜਾ ਇੱਕ ਜੋ ਸਾਡਾ ਇੱਕ ਮੇਨ ਮੋਟਿਵ ਇਹ ਹੈਗਾ ਵੀ ਜਿਹੜਾ ਗੁਰਾਇਆ ਜਿਹੜਾ ਹੈਗਾ ਇੱਕ ਖੁਸ਼ਹਾਲ ਗੁਰਾਇਆਂ ਦੇ ਰੂਪ ਦੇ ਵਿੱਚ ਅਸੀਂ ਦੇਖੀਏ। ਧੰਨਵਾਦ। ਮੈਂ ਔਰ ਸਪੈਸ਼ਲੀ ਮੈਂ ਧੰਨਵਾਦ ਕਰਦਾ Goraya Live ਦਾ ਤੇ ਉਹਨਾਂ ਦੇ ਸਰੋਤਿਆਂ ਦਾ ਤੇ ਮਨੀਸ਼ ਜੀ ਦਾ, ਜਿਹੜੇ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ।
ਸਭ ਤੋਂ ਪਹਿਲਾਂ ਮੈਂ on the behalf of Buddha Dal football club ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦਾ ਹਾਂ, ਤੇ ਇਹ ਸਾਡਾ ਛੋਟਾ ਜਿੰਨਾ ਉਪਰਾਲਾ ਆ ਵੀ ਅਸੀਂ ਇਹਨਾਂ ਦਿਨਾਂ ਵਿੱਚ ਇਕੱਠੇ ਹੋ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਥੇ ਫੁੱਟਬਾਲ ਦੇ ਟੂਰਨਾਮੈਂਟ ਕਰਾਉਂਦੇ ਆ। ਇਹ ਸਾਡਾ ਇਸ ਸੀਰੀ ਵਿੱਚ ਤੀਸਰੇ ਸਾਲ ਦਾ ਟੂਰਨਾਮੈਂਟ ਆ, ਜਿਹਦੇ ਵਿੱਚ ਸਾਡੇ ਕੋਲ ਸੋਲਾਂ ਪਲੱਸ ਛੇ ਬਾਈ ਟੀਮਾਂ ਟੋਟਲ ਆਈਆਂ ਆ। ਇਹਨਾਂ ਦਾ ਅੱਜ ਸਾਡੇ ਕੋਲ ਅਸੀਂ ਅੱਠ ਮੈਚ ਕਰਵਾਏ ਆ, ਤੇ ਬਾਕੀ ਇਹ ਸਾਨੂੰ ਸਾਰੇ ਦਾ ਸਾਰਾ ਜਿਹੜਾ ਹੈਗਾ ਸਾਡਾ ਜਿਹੜਾ ਮੋਟੋ ਆ ਜਾਂ ਸਾਡਾ ਏਮ ਆ, ਉਹ ਇਹ ਆ ਕਿ ਬੱਚਿਆਂ ਨੂੰ ਅਸੀਂ ਕਿਸੇ ਸਿੱਧੇ ਰਾਹ ਤੇ ਲਾਉਣਾ ਚਾਹੁੰਦੇ ਆ। ਅਸੀਂ ਜਿਹੜਾ ਨਸ਼ਿਆਂ ਦਾ ਕੰਮ ਚੱਲਿਆ ਜਾਂ ਪੜ੍ਹਾਈ ਤੋਂ ਹੋਰ ਕਈ ਸਾਡੇ ਪੰਜਾਬ 'ਚ ਬਹੁਤ ਸਾਰੀਆਂ ਤਰੁੱਟੀਆਂ ਆਈਆਂ, ਅਸੀਂ ਉਹਨਾਂ ਨੂੰ ਦੂਰ ਕਰਨਾ ਚਾਹੁੰਦੇ ਆ। ਇਹ ਕਿਸੇ ਇੱਕ ਇਕੱਲੇ ਦੁਕੱਲੇ ਦਾ ਕੰਮ ਨਹੀਂ ਸੀ। ਇਹਦੇ ਵਿੱਚ ਜਿੱਦਾਂ ਮਿਸਟਰ ਬਹਾਦਰ, ਸਾਡੇ ਰਾਹੁਲ ਪੁੰਜ, ਅ, ਦੂਸਰੇ ਸਾਡੇ ਅ, ਪ੍ਰਭ ਸ਼ਰਨ ਜੀ, ਇਹ ਸਰਬਜੀਤ, ਇਹਨਾਂ ਸਾਰਿਆਂ ਦੇ ਸ- ਸਹਿਯੋਗ, ਸ਼ਾਮ ਲਾਲ, ਬੜਾ ਇਹਨਾਂ ਨੇ ਟਾਈਮ ਦਿੱਤਾ। ਬਹੁਤ ਜ਼ਿਆਦਾ ਮਿਹਨਤ ਕਰਕੇ ਇਹ ਗਰਾਊਂਡ ਨੂੰ ਇੱਕ ਉਸ ਜਗ੍ਹਾ ਤੇ ਲੈ ਕੇ ਆਏ ਕਿ ਜਿਹੜਾ ਅਸੀਂ ਕੋਈ ਢਾਈ ਤਿੰਨ ਸਾਲ ਪਹਿਲਾਂ ਇੱਕ ਫਲ ਬੀਜਿਆ, ਟਰੀ ਬੀਜਿਆ ਸੀ, ਉਹਨੂੰ ਅੱਜ ਥੋੜ੍ਹੇ ਥੋੜ੍ਹੇ ਫਲ ਲੱਗਣੇ ਸ਼ੁਰੂ ਹੋਏ ਆ ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਜਦ ਅਸੀਂ ਇਹ ਇੱਕ ਫੈਸਟੀਵਲ ਹੀ ਆ, ਮੈਂ ਤਾਂ ਕਹੂੰਗਾ ਗਰਾਂ ਵਿੱਚ ਫੁੱਟਬਾਲ ਟੂਰਨਾਮੈਂਟ ਫੈਸਟੀਵਲ ਮੈਂ ਤਾਂ ਇਹਦਾ ਨਾਂ ਦਊਂਗਾ। ਸਾਡਾ ਮੇਰਾ ਆਪਣਾ ਪਰਸਨਲੀ ਤੌਰ ਤੇ ਜਦੋਂ ਕਹਿ ਲਓ ਵੀ ਮਨ ਖੂਨ ਵੱਧਦਾ ਜਦ ਮੈਂ ਇੱਥੇ ਆ ਕੇ ਦੇਖਦਾ। ਮੈਂ ਸਾਰਿਆਂ ਦਾ, ਸਾਰੀਆਂ ਟੀਮਾਂ ਦਾ, ਰਾਹੁਲ ਸਾਹਿਬ ਦਾ, ਬਹਾਦਰ ਦਾ, ਕੁੱਕੂ ਦਾ, ਮੈਂ ਸਾਰਿਆਂ ਦਾ ਹੀ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜੇ ਮੈਨੂੰ ਸਹਿਯੋਗ ਵੀ ਦਿੰਦੇ ਆ ਤੇ ਇਹ ਕੰਮ ਨੂੰ ਨੇਪਰੇ ਚਾੜ੍ਹਦੇ ਆ। Thank you very much to all.